ਜਾਂ ਜਿਸ ਤਰ੍ਹਾਂ ਇਹ ਧਾਰਾ ਇੰਨੀ ਸਖਤ ਹੈ, ਉਸ ਧਾਰਾ ਦੇ ਵਿੱਚ ਕੋਈ ਸੋਧ?
ਹਾਂ, ਆਹ ਦੀ ਨੁਕਤਾ ਗੱਲ ਕੀਤੀ ਹੈਗੀ ਕਿ NDPS act ਹੈਗਾ, ਮੈਂ ਉਹਦੀ ਸੋਧ ਪੇਸ਼ ਕੀਤੀ ਹੈ, ਉਹ ਪਾਰਲੀਮੈਂਟ ਨੇ ਮਨਜ਼ੂਰ ਕੀਤੀ ਹੈ।
ਜੀ
ਬਹਿਸ ਵਾਸਤੇ ਲੱਗਣੀ ਸੀ, ਨਹੀਂ ਲੱਗੀ ਕਿਉਂਕਿ ਮੈਂ ਦੂਜੀ ਟਰਮ ਨਹੀਂ ਗਿਆ ਹੈਗਾ। ਮੈਂ ਉਸ ਮੁੱਦੇ ਨੂੰ ਫੇਰ ਚੱਕਾਂਗਾ ਕਿਉਂਕਿ ਪੰਜਾਬ ਵਿੱਚ ਐਡੀ ਸਖਤ, ਮਤਲਬ ਹਿੰਦੁਸਤਾਨ 'ਚ ਕਾਨੂੰਨ ਹੈਗਾ, ਦੁਨੀਆ 'ਚ ਕਿਤੇ ਇੰਨਾ ਸਖਤ ਕਾਨੂੰਨ ਨਹੀਂ ਹੈਗਾ। ਤੇ ਮੈਂ ਉਹਦੀ ਅਮੈਂਡਮੈਂਟ ਪੇਸ਼ ਕੀਤੀ ਹੈ, ਜਿਹੜੇ ਘਾਤਕ ਨਸ਼ੇ ਇੱਕ ਪਾਸੇ, ਜਿਹੜੇ ਪੰਜਾਬ ਦੇ ਰਵਾਇਤੀ ਨਸ਼ੇ ਨੇ ਫੀਮ, ਭੁੱਕੀ ਤੇ ਭੰਗ, ਇਹ ਇੱਕ ਪਾਸੇ, ਦੋਹਾਂ 'ਚ ਫਰਕ ਪਾਇਆ ਜਾਵੇ। ਘਾਤਕ ਨਸ਼ਿਆਂ ਦਾ ਨਜ਼ਰੀਆ ਹੋਰ ਹੋਵੇ, ਜਿਹੜੇ ਰਵਾਇਤੀ ਨਸ਼ੇ ਹੈ ਸਦੀਆਂ ਤੋਂ ਪੰਜਾਬ ਖਾਂਦਾ ਆ ਰਿਹਾ। ਹੁਣ ਫੀਮ ਭੁੱਕੀ ਹੈ, ਸਾਡੇ ਕਲਚਰ ਦਾ ਪਾਰਟ ਹੈਗਾ।
ਵੀ ਪੰਜਾਬ 'ਚ ਠੇਕੇ ਖੁੱਲਣੇ ਚਾਹੀਦੇ ਆ।
ਅਮਲੀਆਂ ਦੇ ਚੁਟਕਲੇ, ਅਮਲੀਆਂ ਦੇ ਸਿੱਠਣੀਆਂ, ਅਮਲੀਆਂ ਦੇ ਗਾਣੇ, ਅਮਲੀਆਂ ਦੇ ਟਿੱਚਰਾਂ ਸਾਰੇ ਪੰਜਾਬ 'ਚ ਘਰ ਘਰ ਦੀ ਸੁਣ ਲਓ ਹੈਗਾ। ਸੋ ਸਾਡੇ ਸੱਭਿਆਚਾਰ ਦਾ ਪਾਰਟ ਰਹੀ ਹੈ ਫੀਮ ਭੁੱਕੀ। ਹੋਰ ਦੱਸੋ ਤੁਸੀਂ, ਜਦੋਂ ਵਾਢੀ ਹੁੰਦੀ ਸੀ ਆਪ ਚ ਪਾਉਂਦੇ ਸੀਗੇ, ਸਭ ਨੂੰ ਪੂਰਾ ਪੂਰਾ ਦਿੰਦੇ ਸੀ, ਬੁੜੀਆਂ ਹੁਣ ਵੀ ਮੂੰਹ ਤੇ ਚਟਾ ਦਿੰਦੀਆਂ। ਸੋ ਇਹ ਘਾਤ ਕੋਈ ਪੰਜਾਬ ਜਦ ਤੱਕ ਫੀਮ ਭੁੱਕੀ ਲੋਕੀ ਖਾਂਦੇ ਸੀ ਮਾੜੀ ਮਾੜੀ ਮਾਤਰਾ 'ਚ, ਕੋਈ ਬੰਦਾ ਮਰਿਆ ਨਹੀਂ ਸੀ, ਕਦੀ ਪੰਜਾਬ ਬਦਨਾਮ ਨਹੀਂ ਸੀ ਨਸ਼ਿਆਂ ਕਰਕੇ ਹੋਇਆ, ਕੋਈ ਮੌਤ ਦਾ ਖੂਹ ਨਹੀਂ ਸੀ ਬਣਿਆ। ਨਸ਼ੇ ਬੜੇ ਕਦੋਂ ਨੇ? ਜਦੋਂ NDPS act ਕਰਕੇ ਫੀਮ ਭੁੱਕੀ ਵਰਤਣ ਵਾਲਿਆਂ ਨੂੰ ਕਹਿਤਾ ਅਪਰਾਧੀ ਹੈਗੇ ਆ, ਜੇਲ੍ਹਾਂ ਸੁੱਟ ਦਿੱਤੇ ਹੈਗੇ। ਉਹ ਅਪਰਾਧੀ ਨਹੀਂ ਹੈਗੇ, ਬਿਮਾਰ ਆ, ਉਹ ਨਸ਼ਾਗ੍ਰਸਤ ਹੈਗੇ, ਉਹਨਾਂ ਨੂੰ ਮਦਦ ਦੀ ਲੋੜ ਹੈ, ਨਾ ਕਿ ਜੇਲ੍ਹ ਦੀ ਲੋੜ ਹੈਗੀ ਹੈ।
ਸਰ, ਇੱਕ ਪਾਸੇ ਓਪੀਐਮ,
ਸੋ ਮੈਂ ਕਹਿ ਰਿਹਾ ਸੀਗਾ ਤੇ ਉਹ ਜਿਹੜਾ ਮਾਮਲਾ ਹੈ ਨਾ, ਇਹਦਾ ਕੰਟੈਕਸਟ ਬਹੁਤ ਵੱਡਾ ਹੈਗਾ। ਮੈਂ 6 ਮਹੀਨੇ ਰਿਸਰਚ ਕੀਤੀ ਹੈ ਕਿ ਇਹਦੇ ਕਾਰਨ ਕੀ ਨੇ, ਤੇ ਉਹ ਮੈਂ ਤੁਹਾਨੂੰ ਸਾਰੇ ਤੁਹਾਨੂੰ ਸਾਂਝਾ ਕਰ ਲੂੰਗਾ। ਦੁਨੀਆ ਭਰ ਦੇ 42 ਮੁਲਕਾਂ ਨੇ ਆਪਣੇ ਕਾਨੂੰਨ ਬਦਲ ਲਏ। ਉਹ ਭੰਗ ਜਿਹੜੀ ਅਮਰੀਕਾ ਸਪਰੇਅ ਕਰਦਾ ਸੀ ਹਰ ਸਾਲ, ਔਰ ਜਿਹਦਾ ਬਹੁਤ ਵੱਡਾ ਮਾਫੀਆ ਸੀਗਾ, ਲੱਖਾਂ ਕਾਲੇ ਜੇਲ੍ਹਾਂ ਸੀਗੇ, ਅਮਰੀਕਾ ਨੇ ਕਾਨੂੰਨ ਬਦਲ ਕੇ ਕਰ ਦਿੱਤਾ, ਹਰ ਬੰਦਾ ਜਿਹੜਾ ਭੰਗ ਵਰਤਦਾ ਉਹਨੂੰ ਇੰਨੇ ਗ੍ਰਾਮ ਭੰਗ ਲਿਜਾਣ ਦੀ ਇਜਾਜ਼ਤ ਹੈਗੀ ਹੈ। ਔਰ 42 ਸੂਬਿਆਂ ਨੇ ਕਹਿ ਦਿੱਤਾ ਕਿ ਜਿਹੜਾ ਬੰਦਾ ਭੰਗ ਵਰਤਦਾ ਹੈਗਾ ਉਹਨੂੰ ਆਪਣੇ ਘਰ ਦੇ ਪਿਛਵਾੜੇ ਵਿੱਚ 5 ਤੋਂ ਲੈ ਕੇ 35 ਬੂਟੇ ਲਾਉਣ ਦੀ ਇਜਾਜ਼ਤ ਹੈਗੀ।
ਪੰਜਾਬ 'ਚ ਕਿੰਨੇ ਬੂਟੇ ਦੀ ਇਜਾਜ਼ਤ?
ਮੇਰੀ ਸਲਾਹ ਹੈਗੀ ਹੈ ਕਿ ਇਹ ਕਾਨੂੰਨ ਨੂੰ ਬਦਲਣਾ, ਕਿਉਂਕਿ ਜਦੋਂ ਖਾੜਕੂਵਾਦ ਦਾ ਦੌਰ ਸੀਗਾ ਉਦੋਂ ਪੰਜਾਬ ਪੁਲਿਸ ਕੋਲ ਇੱਕ ਹਥਿਆਰ ਸੀਗਾ ਕਿ ਮੁੰਡਾ ਚੁੱਕ ਲਿਆ ਤੇ ਉਹਨੂੰ ਫੜ ਕੇ ਲੈ ਗਏ, ਘਰ ਤੋਂ ਸੁਨੇਹਾ ਦਿੱਤਾ, ਜਾਂ 5 ਲੱਖ ਰੁਪਏ ਜਮ੍ਹਾਂ ਕਰਾਓ, ਲਿਆਓ 5 ਲੱਖ, ਤੇ ਜਾਂ ਫਿਰ ਤੁਹਾਡਾ ਕੱਲ ਨੂੰ ਲਾਸ਼ ਮਿਲੂਗੀ, ਮੁਕਾਬਲਾ ਬਣਾਵਾਂਗੇ। NDPS ਜਿਹੜਾ ਖਾੜਕੂਵਾਦ ਦੌਰ ਖਤਮ ਹੋਣ ਤੋਂ ਬਾਅਦ ਜਿਹੜਾ ਦੂਜਾ ਵੱਡਾ ਹਥਿਆਰ ਪੁਲਿਸ ਕੋਲ ਆਇਆ ਉਹ NDPS act ਆਇਆ ਹੈਗਾ। ਮੁੰਡਾ ਚੁੱਕ ਲਿਆ, ਫੀਮ ਭੁੱਕੀ ਪੁਲਿਸ ਕੋਲ ਬਹੁਤ ਪਈ ਹੁੰਦੀ ਹੈ, ਬੋਰੀਆਂ ਬੋਰੀਆਂ ਫੜੀਆਂ ਹੁੰਦੀਆਂ, ਕਹਿਣਗੇ ਜਾਂ ਤਾਂ 50,000 ਰੁਪਏ ਦੇ ਜਾਓ ਜਾਂ ਫਿਰ ਮੁੰਡੇ ਨੂੰ ਛੁਡਾ ਲਿਓ ਲੈ ਕੇ, ਨਹੀਂ ਤਾਂ ਮੈਂ ਕੱਲ ਨੂੰ ਕੇਸ ਪਾਵਾਂਗੇ। ਇਹ ਸਭ ਤੋਂ ਵੱਡਾ ਹਥਿਆਰ ਆਇਆ ਹੈਗਾ। ਇਸ ਹਥਿਆਰ ਨੂੰ ਤੋੜਨਾ ਜੇ ਹੈਗਾ ਤਾਂ ਫੀਮ ਭੁੱਕੀ ਤੇ ਜਿਹੜੀ ਪਹੁੰਚ ਹੈ ਬਦਲਣੀ ਪੈਣੀ, ਜਿਵੇਂ ਕੈਨੇਡਾ ਨੇ ਬਦਲੀ ਹੈ, ਜਿਵੇਂ ਬੈਲਜੀਅਮ ਨੇ ਬਦਲੀ ਹੈ, ਜਿਵੇਂ ਯੂਰਪ ਨੇ ਬਦਲੀ ਹੈ, ਜਿਵੇਂ ਅਮਰੀਕਾ ਨੇ ਬਦਲੀ ਹੈ, ਹਿੰਦੁਸਤਾਨ ਨੂੰ ਵੀ ਦੇਰ ਸਵੇਰ ਜਿਹੜੀ ਇਹ ਸਖਤੀ ਵਾਲੀ ਅਪਰੋਚ ਹੈ, ਡੰਡੇ ਵਾਲੀ ਅਪਰੋਚ ਹੈ, ਖੁੰਡੀ ਵਾਲੀ ਅਪਰੋਚ ਹੈ, ਇਹ ਬਦਲ ਕੇ ਇਹਨਾਂ ਕਾਨੂੰਨਾਂ ਦੀ ਤਰਮੀਮ ਕਰਕੇ।
ਡਰੱਗ ਮਾਫੀਆ ਭਾਰੂ ਹੈ,
ਡਾਕਟਰ ਸਾਹਿਬ, ਸਰਕਾਰਾਂ ਕਰਾਉਂਦੀਆਂ ਨੇ NDPS ਦੇ ਪਰਚੇ ਜਾਂ ਪੁਲਿਸ ਆਪਣੀ ਮਰਜ਼ੀ ਨਾਲ ਕਰਾਉਂਦੀ?
ਨਾ ਜੀ, ਸਰਕਾਰਾਂ ਕੋਟੇ ਦਿੱਤੇ ਹੋਏ ਆ, ਬਣਾਏ ਹੋਏ ਆ, ਡਾਂਟਾਂ ਪੈਂਦੀਆਂ ਕਿ ਤੁਹਾਡੇ ਥਾਣੇ ਦੇ ਹਫ਼ਤੇ ਘੱਟ ਪਰਚੇ ਘੱਟ ਹੋਏ ਹੈਗੇ।
ਡਰੱਗ ਮਾਫੀਆ ਭਾਰੂ ਹੈ ਕਿਉਂਕਿ ਓਪੀਐਮ ਦਾ ਮਿਲਣਾ ਇੰਨਾ ਮੁਸ਼ਕਿਲ ਹੈ ਤੇ ਦੂਜੇ ਪਾਸੇ ਬੂਫਿਨ ਹੈ ਜਿਹੜੀ ਤੁਹਾਨੂੰ ਪਤਾ ਹੀ ਹੈ ਉਸ ਬਾਰੇ, ਉਹ ਆਸਾਨੀ ਨਾਲ ਮਿਲਦੀ ਹੈ।
ਨਹੀਂ ਦੇਖੋ, ਬੁੱਪੀ ਜਿਹੜੀ ਓਪੀਅਮ ਹੈ ਧਰਤੀ ਦੇ ਢਿੱਡ ਚੋਂ ਪੈਦਾ ਹੁੰਦੀ, ਧਰਤੀ ਮਾਂ ਦੇ ਢਿੱਡ ਵਿੱਚੋਂ, ਉਹ ਪਿਓਰ ਨਸ਼ਾ ਹੈਗਾ। ਤਾਂ ਪੰਜਾਬ ਹਜ਼ਾਰਾਂ ਸਾਲ ਤੋਂ ਵਰਤਦਾ ਆ ਰਿਹਾ ਨਿਸ਼ਚਿਤ ਮਾਤਰਾ 'ਚ। ਬਾਕੀ ਨਸ਼ਾ ਸਾਰੇ ਮਾੜੇ ਹੁੰਦੇ, ਮੈਂ ਨਹੀਂ ਕਹਿੰਦਾ, ਬਹੁਤ ਚੰਗੀ ਚੀਜ਼ ਹੈ, ਪਰ ਜਿੱਥੇ ਪੰਜਾਬ ਉਹਦੀ ਬੈਨ ਕਰਕੇ ਜਿਹੜੇ ਦੂਜੇ ਨਸ਼ੇ ਆ ਗਏ, ਪਹਿਲਾਂ ਮੈਡੀਕਲ ਆਏ, ਫਿਰ ਸਿੰਥੈਟਿਕ ਆਏ, ਹੁਣ ਕੈਮੀਕਲ ਆ ਗਏ, ਫੈਂਟਾਨਿਲ ਵਰਗੇ ਜਿਹੜੇ ਹਾਥੀਆਂ ਲੱਗਦੇ ਹੈਗੇ, ਅੱਧਾ ਟੀਕਾ ਅੰਦਰ ਅੱਧਾ ਬਾਹਰ, ਬੰਦਾ ਉੱਥੇ ਹੀ ਮਰ ਜਾਂਦਾ ਹੈਗਾ। ਤੇ ਉਹ ਨਸ਼ੇ ਆ ਗਏ, ਪਹਿਲਾਂ ਮੈਡੀਕਲ, ਫਿਰ ਸਿੰਥੈਟਿਕ, ਹੁਣ ਕੈਮੀਕਲ ਨਸ਼ੇ। ਜੇ ਉਹਨਾਂ ਨੂੰ ਠੱਲ ਪਾਣੀ ਹੈਗੀ ਤਾਂ ਪੰਜਾਬ, ਦੇਖੋ ਜਿਹੜਾ ਨਸ਼ਾ ਹੈ ਨਾ, ਅੱਜ ਤੱਕ ਕਦੀ ਕੋਈ ਸਮਾਜ ਮੁਕੰਮਲ ਰੂਪ ਵਿੱਚ ਨਸ਼ਾ ਮੁਕਤ ਹੋਇਆ ਹੀ ਨਹੀਂ। ਕਦੀ ਦੇਵਤਿਆਂ ਦੀ ਸੁਰਾ ਸੀਗੀ, ਕਦੀ ਸ਼ਿਵ ਜੀ ਦੀ ਭੰਗ ਸੀਗੀ, ਕਦੀ ਸ਼ਿਵ ਜੀ ਦੀ ਭੰਗ ਸੀਗੀ। ਹਮੇਸ਼ਾ ਬੰਦੇ ਨਾਲ ਸਹਿਜ ਮਹਿਸੂਸ ਕਰਨ ਵਾਸਤੇ, ਮਨ ਪਰਚਾਵੇ ਵਾਸਤੇ, ਮਤਲਬ ਦਿਮਾਗ ਦੀ ਠੀਕ ਕਰਨ ਵਾਸਤੇ ਮਾੜਾ ਮੋਟਾ ਨਸ਼ਾ ਬੰਦਾ ਹਮੇਸ਼ਾ ਹਿਸਟਰੀ।
ਡਾਕਟਰ ਸਾਹਿਬ, ਮੁੱਦਿਆਂ ਦੀ ਗੱਲ ਕਰ ਰਹੀ ਲਾਸ਼ਪਾਲ।
ਜਿਹੜਾ ਰਾਜਪੁਰਾ ਬਠਿੰਡਾ ਲਾਈਨ ਡਬਲ ਹੋ ਗਈ, ਬਿਜਲੀਕਰਨ ਹੋ ਗਿਆ, ਨਵੀਆਂ ਨਵੀਆਂ ਗੱਡੀਆਂ ਚਲਾਣੀਆਂ ਇੱਥੇ ਬਹੁਤ ਸਾਰੀਆਂ, 6 ਗੱਡੀਆਂ ਚੱਲ ਗਈਆਂ ਔਰ ਆਉਣ ਵਾਲੇ 2 ਮਹੀਨੇ 3 ਗੱਡੀਆਂ ਹੋਰ ਚੱਲ ਰਹੀਆਂ। ਚੇਨਈ ਐਕਸਪ੍ਰੈਸ, ਸੱਚਖੰਡ ਹੈ, ਸਾਰੀ ਇੱਧਰੋਂ ਦਿੱਲੀ ਜਾਣਗੀਆਂ ਇੱਥੋਂ ਇਸ ਰੂਟ ਤੋਂ। ਇੱਕ ਮੈਂ ਕਰਾਇਆ ਸੀ ਰਾਜਪੁਰ ਤੋਂ ਲੈ ਕੇ ਮੋਹਾਲੀ ਤੱਕ, ਚੰਡੀਗੜ੍ਹ ਤੱਕ, ਸਨੇਟੇ ਪਿੰਡ ਤੱਕ, ਅੱਗੇ ਮੋਹਾਲੀ ਚੰਡੀਗੜ੍ਹ ਮਿਲਦਾ, ਇੱਕ ਰੇਲ ਲਿੰਕ ਮਨਜ਼ੂਰ ਕਰਾਇਆ ਸੀਗਾ। ਉਹ ਪਿੰਕ ਬੁੱਕ ਦਾ ਪਾਰਟ ਬਣ ਚੁੱਕਿਆ ਰੇਲਵੇ ਦੀ ਦਾ, ਉਹ ਪ੍ਰੋਜੈਕਟ ਅਜੇ ਵੀ ਜਿਉਂਦਾ ਹੈਗਾ। ਮੈਂ ਪੰਜਾਬ ਸਰਕਾਰ ਨੇ 42 ਏਕੜ ਜ਼ਮੀਨ ਅਕਵਾਇਰ ਕਰਕੇ ਦੇਣੀ ਸੀ 78 ਕਰੋੜ ਰੁਪਏ ਦੀ ਕੇਂਦਰ ਸਰਕਾਰ ਨੂੰ, ਰੇਲਵੇ ਡਿਪਾਰਟਮੈਂਟ ਨੂੰ। ਇਹਨਾਂ ਨਾ ਬਾਦਲ ਸਾਹਿਬ ਨੇ ਦਿੱਤੀ ਹੈ, ਨਾ ਕੈਪਟਨ ਸਾਹਿਬ ਨੇ ਦਿੱਤੀ ਹੈ ਤੇ ਨਾ ਮੌਜੂਦਾ ਸਰਕਾਰ ਦੇ ਰਹੀ ਹੈ, ਕਿਉਂਕਿ ਇਸ ਰੂਟ ਤੇ ਇੱਕ ਟਰਾਂਸਪੋਰਟ ਲੌਬੀ ਹੈਗੀ ਜਿਹਦਾ ਇੰਟਰਸਟ ਹੈਗਾ ਕਿ ਬਠਿੰਡੇ ਨਾਲ ਜਿਹੜਾ ਡਾਇਰੈਕਟ ਲਿੰਕ ਹੈ ਚੰਡੀਗੜ੍ਹ ਦਾ, ਉਹ ਨਾ ਹੋ ਸਕੇ। ਉਹ ਲੌਬੀ ਹਮੇਸ਼ਾ ਸਰਗਰਮ ਰਹੀ ਹੈ। ਪਰ ਮੈਂ ਸਾਰੀਆਂ, ਜੇ ਸਾਡੀ ਸਰਕਾਰ ਬਣਦੀ ਐਨਡੀਏ, ਮਤਲਬ ਇੰਡੀਆ ਅਲਾਇੰਸ ਦੀ, ਫਿਰ ਤਾਂ ਬਹੁਤ ਕੰਮ ਆਸਾਨ ਹੋਊਗਾ। ਜੇ ਸਰਕਾਰ ਸਾਡੀ ਨਹੀਂ ਬਣਦੀ ਹੈ ਤਾਂ ਕੰਮ ਮੁਸ਼ਕਲ ਜ਼ਰੂਰ ਹੋਊਗਾ, ਪਰ ਬੜੀ ਪੂਰੀਆਂ ਕੋਸ਼ਿਸ਼ਾਂ ਕਰਕੇ ਇਹ ਰੇਲ ਲਿੰਕ ਹੈਗਾ ਛੋਟਾ ਜਿਹਾ ਰਾਜਪੁਰਾ ਟੂ ਚੰਡੀਗੜ੍ਹ, ਇਹਨੂੰ ਬਹਾਲ ਕਰਨ ਦੀ ਕੋਸ਼ਿਸ਼ ਕਰੂੰਗਾ। ਮੇਰਾ ਪਹਿਲਾ ਮੁੱਦਾ ਹੋਊਗਾ।
ਗਾਂਧੀ ਦੇ ਹੱਕ ਦੇ ਵਿੱਚ ਯੂਥ ਆਪਸ ਚ ਭਿੜਿਆ ਹੋਇਆ ਨਜ਼ਰ ਆਇਆ, ਕਿ ਹੁਣ ਲੱਗ ਰਿਹਾ ਕਿ ਆਪਸ ਚ ਇਕੱਠੇ ਹੋਣਗੇ?
ਧਰਮਵੀਰ ਗਾਂਧੀ ਜੀ ਦੀ ਕੰਪੇਨ ਦਾ ਜਿੱਥੋਂ ਤੱਕ ਸਵਾਲ ਹੈ, ਕਿਤੇ ਕੋਈ ਹੁਣ ਅੜਚਨ ਰਹੀ ਨਹੀਂ। ਜੇ ਕੋਈ ਅੜਚਨ ਰਹੇਗੀ, ਉਹ ਅਸੀਂ ਆਪੇ ਰਲ ਮਿਲ ਕੇ ਦੂਰ ਕਰ ਲਾਂਗੇ। ਜਿਵੇਂ ਡਾਕਟਰ ਸਾਹਿਬ ਨੇ ਆਖਿਆ ਵੀ ਜਿਹੜੀਆਂ ਇਹੋ ਜਿਹੀਆਂ ਜਥੇਬੰਦੀਆਂ ਹੁੰਦੀਆਂ ਕਾਂਗਰਸ ਵਰਗੀਆਂ, ਜਿੱਥੇ ਵਿਚਾਰਾਂ ਦੀ ਵਿਭਿੰਨਤਾ ਉਹਨਾਂ ਦੀ ਤਾਕਤ ਹੁੰਦੀ ਹੈ, ਉਹ ਜਥੇਬੰਦੀਆਂ ਜਿਉਂਦੀਆਂ ਹੀ ਰਹਿੰਦੀਆਂ। ਜਿੱਥੇ ਵਿਚਾਰ ਰੱਖਣ ਦੀ ਨਾ ਇਜਾਜ਼ਤ ਹੋਵੇ, ਉਹ ਤਾਂ ਫਿਰ ਮੁਰਦਾ ਹੈਗੀਆਂ ਹੀ ਹੈਗੀਆਂ। ਸਾਡੇ ਇੱਥੇ ਅਸੀਂ ਵਿਚਾਰਾਂ ਦੀ ਇੱਕ ਦੂਸਰੇ ਦੀ ਇੱਜ਼ਤ ਵੀ ਕਰਦੇ ਹਾਂ। ਜਦੋਂ ਵਿਚਾਰਾਂ ਦੀ ਵਿਭਿੰਨਤਾ ਹੁੰਦੀ ਹੈ, ਆਪਸ 'ਚ ਡਿਸਕਸ਼ਨ ਹੁੰਦੀ ਹੈ ਤੇ ਕੋਈ ਨਾ ਕੋਈ ਅਛਿਆਈ ਉਹਦੇ ਚੋਂ ਨਿਕਲਦੀ। ਇੱਥੇ ਵੀ ਕਿਤੇ ਨਾ ਕਿਤੇ ਵਿਚਾਰਾਂ ਦੀ ਵਿਭਿੰਨਤਾ ਹੈ, ਕੁਝ ਈਗੋਜ਼ ਹੁੰਦੀਆਂ, ਉਹ ਸਾਰੀਆਂ ਪਿੱਛੇ ਛੱਡ ਕੇ ਇੱਕ ਵੱਡੇ ਲਾਰਜਰ ਇੰਟਰਸਟ, ਵੱਡੇ ਕਾਜ਼ ਲਈ ਅੱਜ ਜਿਹੜਾ ਇਹ ਜੰਗ ਆ, ਜਿਹਨੂੰ ਤੁਸੀਂ ਯੁੱਧ ਕਹਿ ਲਓ ਜਾਂ ਇਲੈਕਸ਼ਨ ਕਹਿ ਲਓ, ਉਹ ਲੜਨ ਜਾ ਰਿਹਾ। ਉਹਦੇ ਵਿੱਚ ਸਾਰਿਆਂ ਦੀ ਸ਼ਮੂਲੀਅਤ ਬਕਾਇਦਾ ਤੌਰ ਤੇ ਬਰਾਬਰ ਰਹੇਗੀ ਔਰ ਇੱਕ ਦੂਜੇ ਤੋਂ ਵੱਧ ਚੜ੍ਹ ਕੇ ਰਹੇਗੀ।
ਕਿਤੇ ਨਾ ਕਿਤੇ ਲੱਗਦਾ ਨਹੀਂ ਹੈ ਕਿ ਆਪਸ ਚ ਸਾਹਮਣੇ ਤੇ ਤੁਹਾਡੇ ਕਰ ਲੈਂਦੇ ਨੇ, ਇਕੱਠ ਕਰ ਲੈਂਦੇ ਨੇ, ਇਕੱਠੇ ਹੋ ਜਾਂਦੇ ਨੇ, ਪਰ ਦਿਲਾਂ ਵਿੱਚ ਉਵੇਂ ਹੀ ਮੁਟਾਵ ਰਹਿੰਦਾ ਤੇ ਅੰਦਰੋਂ ਅੰਦਰ ਖਾਰ ਖਾ ਕੇ ਤੇ ਨਹੀਂ ਕਰਦੇ ਹੈਗੇ?
ਦਰਾਣੀ ਜਠਾਣੀ 'ਚ ਨਹੀਂ ਹੁੰਦੀ, ਇਕੱਠੀਆਂ ਰਹਿੰਦੀਆਂ ਨਾ, ਕੋਈ ਗੱਲ ਨਹੀਂ, ਇੱਥੇ ਵੀ ਇਕੱਠੇ ਰਹਿਣਗੇ, ਪਰਿਵਾਰ ਸਾਡੇ ਇਕੱਠੇ ਹੈ। ਇਹ ਜਿਹੜੇ ਮਾੜੇ ਮੋਟੇ ਦੋ ਸਾਧੂਆਂ ਦਾ ਆਪਸ 'ਚ ਬੜਾ ਪਿਆਰ ਆ, ਜੱਫੀਆਂ ਵੀ ਪਾਉਂਦੇ ਆ, ਪਰ ਵਨ ਅਪਮੈਨਸ਼ਿਪ ਉਹਨਾਂ 'ਚ ਵੀ ਰਹਿੰਦੀ ਹੈ। ਕੋਈ ਗੱਲ ਨਹੀਂ, ਅੱਗੇ ਵਧਣ ਦੀ ਜਿਹੜੀ ਇੱਛਾ ਆ ਨਾ, ਉਹ ਕੰਮ ਜ਼ਿਆਦਾ ਕਰਵਾਉਂਦੀ ਹੈ। ਸਾਡੇ ਇੱਥੇ ਜਿਹੜੇ ਬੰਦੇ ਬੈਠੇ ਆ ਜਾਂ ਤੁਸੀਂ ਸਮਝਦੇ ਹੋ ਵੀ ਕੋਈ ਹੋਰ ਧੜਾ ਹੈਗਾ, ਇੱਕ ਦੂਸਰੇ ਤੋਂ ਵੱਧ ਕੇ ਡਾਕਟਰ ਸਾਹਿਬ ਲਈ ਕੰਮ
ਲੁਧਿਆਣਾ ਟਿਕਟ ਦੀ ਗੱਲ ਕੀਤੀ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕਰਨ। ਅੱਜ ਮੇਰਾ ਖਿਆਲ ਸੀਈਸੀ ਦੀ ਮੀਟਿੰਗ ਹੈ ਤੇ ਡਿਸਾਈਡ ਹੋ ਜਾਣਾ। ਜਦੋਂ ਲੁਧਿਆਣਾ ਦੀ ਟਿਕਟ ਅਨਾਉਂਸ ਹੋਏਗੀ ਤੇ ਲੁਧਿਆਣਾ ਦਾ ਜਿਹੜਾ ਵਰਕਰ ਆ, ਤੁਸੀਂ ਦੇਖਿਓ ਇੱਕ ਦੂਸਰੇ ਤੋਂ ਅੱਗੇ ਵੱਧ ਕੇ ਕਿਸ ਤਰੀਕੇ ਦੀ ਲੜਾਈ ਪੇਸ਼ ਕਰੇਗਾ। ਉੱਥੇ ਲੜਾਈ ਨਜ਼ਰ ਨਹੀਂ ਆਏਗੀ, ਵਨ ਸਾਈਡਡ ਲੜਾਈ। ਜਿਵੇਂ ਹੁਣ ਅੱਜ ਤੋਂ ਬਾਅਦ ਤੁਸੀਂ ਪਟਿਆਲਾ ਦੇਖੋਗੇ ਵੀ ਕਿਸ ਕਿਸ ਤਰੀਕੇ ਕਾਂਗਰਸ ਔਰ ਡਾਕਟਰ ਧਰਮਵੀਰ ਗਾਂਧੀ ਇਸ ਲੜਾਈ ਨੂੰ ਫਤਿਹ ਕਰਦੇ ਆ, ਇਦਾਂ ਦਾ ਹੀ ਉੱਥੇ ਦਾ ਮਾਹੌਲ ਬਣੇਗਾ।
ਆਸ਼ੂ ਜੀ, ਸਭ ਤੋਂ ਉੱਪਰ ਤੁਹਾਡਾ ਨਾਮ ਚੱਲ ਰਿਹਾ ਲੁਧਿਆਣਾ।
ਕੋਈ ਕਿਸੇ ਦਾ ਨਾਮ ਮੈਨੂੰ ਨਹੀਂ ਪਤਾ, ਨਾ ਮੈਨੂੰ ਕਿਸੇ ਨੇ ਦੱਸਿਆ। ਜੋ ਹਾਈ ਕਮਾਂਡ ਜਿਹਦੀ ਡਿਊਟੀ ਲਗਾਏਗੀ, ਅਸੀਂ ਸਾਰੇ ਉਹਦੇ ਨਾਲ।
ਆਸ਼ਿਰ, ਰਵਨੀਤ ਬਿੱਟੂ ਦਾ ਬਿਆਨ ਆਇਆ ਹੈ ਕਿ ਜੇ ਕਾਂਗਰਸ ਨੂੰ ਉਮੀਦਵਾਰ ਨਹੀਂ ਮਿਲਿਆ ਤਾਂ ਅਸੀਂ ਦੇ ਦਿੰਦੇ ਹਾਂ ਉਹਨਾਂ ਨੂੰ। ਕੀ ਕਹਿਣਾ ਚਾਹੋਗੇ?
ਸਾਡੇ ਉਮੀਦਵਾਰ ਤਾਂ ਭੱਜ ਭੱਜ ਕੇ ਉੱਧਰ ਜਾ ਰਹੇ ਆ ਤੇ ਰਵਨੀਤ ਜੀ ਨੂੰ ਕਾਹਦੀ ਚਿੰਤਾ? ਕਾਂਗਰਸ ਕਾਂਗਰਸ ਸੰਭਲੀ ਹੋਈ ਹੈ।
ਤੁਹਾਡੇ ਪੁਰਾਣੇ ਯਾਰ।
ਯਾਰ ਹੈ, ਯਾਰੀ ਆਪਾਂ ਕਿਹੜਾ ਕਹਿੰਦੇ ਆ ਮੁੱਕਰਦੇ ਨਹੀਂ ਆ, ਪਰ ਹੁਣ ਜੇ ਯਾਰ ਹੀ ਭੱਜ ਜਾਏ।
ਕਿਵੇਂ ਦਾ ਕੰਪੀਟੀਸ਼ਨ ਰਹੇਗਾ ਜੇ ਤੁਹਾਨੂੰ ਟਿਕਟ ਦਿੱਤੀ ਜਾਵੇਗੀ?
ਬੜਾ ਵਧੀਆ ਹੈਲਦੀ ਕੰਪੀਟੀਸ਼ਨ ਹੋਏਗਾ। ਸਾਡੀ ਕਿਹੜੀ ਤਲਵਾਰਾਂ ਵਾਲੀ ਲੜਾਈ ਆ? ਉਹਨੇ ਆਈਡੀਓਲੋਜੀ ਇਹੋ ਜਿਹੀ ਚੁਣ ਲਈ ਜਿਹੜੀ ਉਹਦੀ ਪੁਰਖਿਆਂ ਦੀ ਆਈਡੀਓਲੋਜੀ ਜੋ ਬਿਲਕੁਲ ਹੀ ਵੱਖਰੀ ਸੀਗੀ। ਇਹ ਹੁਣ ਉਹ ਦੇਖੇ ਭਾਈ।
ਕਿਸਾਨਾਂ ਵੱਲੋਂ ਲਗਾਤਾਰ ਹੀ ਭਾਜਪਾ ਦਾ ਵਿਰੋਧ ਹੋ ਰਿਹਾ, ਪਿੰਡਾਂ 'ਚ ਵੜਨ ਨਹੀਂ ਦਿੱਤਾ ਜਾ ਰਿਹਾ, ਕਿਹਦੇ ਬਾਰੇ ਕੀ ਕਹਿਣਾ?
ਆਮ ਆਦਮੀ ਪਾਰਟੀ ਦਾ ਵੀ ਨਾਲ।
ਜਦ ਜਿਵੇਂ ਜਿਵੇਂ ਜਿਹਨੇ ਜਿਹਨੇ ਜੋ ਜੋ ਆਪਣੇ ਰੰਗ ਦਿਖਾਏ ਆ, ਉਹ ਸਾਹਮਣੇ ਆ ਰਹੇ ਆ। ਕਿਸ ਤਰੀਕੇ ਬੀਜੇਪੀ ਨੇ ਕਿਸਾਨਾਂ ਦਾ ਅੱਜ ਬਹੁਤ ਵੱਡੀ ਲੜਾਈ ਹੈ, ਜਿਹੜੀਆਂ ਸਾਡੀਆਂ ਪੰਜ ਗਰੰਟੀਆਂ ਹੈ ਤੇ ਉਹਦੇ ਵਿੱਚ ਨਾਲ ਉਹਦੇ 'ਚ ਚਾਹੇ ਐਮਐਸਪੀ ਹੋਵੇ ਤੇ ਚਾਹੇ ਕਿਸਾਨਾਂ ਦੀ ਕਰਜ਼ਾ ਮਾਫੀ ਹੋਵੇ, ਜਿਹੜੇ ਵੱਡੇ ਇਸ਼ੂਜ਼ ਸੀਗੇ ਉਹ ਸਾਰੇ ਸਾਡੇ ਮੈਨੀਫੈਸਟੋ 'ਚ ਆਏ ਹੋਏ ਨੇ। ਸਵਾਮੀਨਾਥਨ ਰਿਪੋਰਟ ਸੀਗੀ, ਉਹਦਾ ਵੀ ਜ਼ਿਕਰ ਆਉਂਦਾ ਹੈ, ਅਸੀਂ ਉਹਦੇ ਬਾਰੇ ਵੀ ਗੱਲ ਕਰੀ ਹੈ। ਉਹ ਸਵਾਮੀਨਾਥਨ ਕਮਿਸ਼ਨ ਵੀ ਕਾਂਗਰਸ ਨੇ ਹੀ ਬਣਾਇਆ ਸੀ, ਚਾਹੇ ਉਸ ਮੌਕੇ ਤੇ ਨਹੀਂ ਲਾਗੂ ਕਰ ਪਾਏ ਤਾਂ ਸਫਰ ਵੀ ਕਰ ਲਿਆ ਹੋਊਗਾ ਕਾਂਗਰਸ ਨੇ। ਅੱਜ ਕਾਂਗਰਸ ਇਹ ਮਹਿਸੂਸ ਕਰਦੀ ਹੈ ਵੀ ਉਹ ਰਿਪੋਰਟ ਦੇ ਮੁਤਾਬਕ ਅੱਗੇ ਇਸ ਮੁਲਕ ਨੂੰ ਜਾਣਾ ਚਾਹੀਦਾ, ਮੁਲਕ ਦੀ ਤਰੱਕੀ ਉਹਦੇ 'ਚ ਹੈ ਤੇ ਉਹਨੂੰ ਲਾਗੂ ਕਰਨ ਲਈ ਉਹਨਾਂ ਨੇ ਮੈਨੀਫੈਸਟੋ 'ਚ ਵੀ ਲਿਖਿਆ ਤੇ ਉਹ ਮੈਨੀਫੈਸਟੋ ਤੁਸੀਂ ਸਾਰੇ ਜਾਣਦੇ ਹੋ। ਕਾਂਗਰਸ ਪਾਰਟੀ ਹਮੇਸ਼ਾ ਪਿੱਛੇ ਜਦੋਂ ਯੂਪੀਏ 1 ਔਰ ਯੂਪੀਏ 2 ਹੁੰਦੇ ਸੀ, ਮਿਸਿਸ ਗਾਂਧੀ ਐਜ਼ ਚੇਅਰਪਰਸਨ ਯੂਪੀਏ, ਉਹ ਮੀਟਿੰਗ ਲੈਂਦੇ ਹੁੰਦੇ ਸੀ ਵੀ ਮੈਨੀਫੈਸਟੋ ਕਿੰਨਾ ਲਾਗੂ ਹੋਇਆ। ਸਾਡਾ ਰਿਕਾਰਡ, ਟਰੈਕ ਰਿਕਾਰਡ ਰਿਹਾ ਵੀ ਅਸੀਂ ਗਰੰਟੀ ਦੂਜਿਆਂ ਵਾਂਗੂ ਨਹੀਂ ਦਿੰਦੇ ਵੀ 15 ਲੱਖ ਦਿਆਂਗੇ, ਬਾਅਦ ਚੋਂ ਕਹਿ ਦੇਂਗੇ ਜੁਮਲਾ ਸੀਗਾ। ਸਾਡੀ ਜਿਹੜੀ ਗਰੰਟੀ ਹੈ ਉਹ ਬਕਾਇਦਾ ਇੰਪਲੀਮੈਂਟ ਹੋਏਗੀ। ਧੰਨਵਾਦ।